ਨਵੇਂ ਬਣਾਏ ਕਾਨੂੰਨਾਂ ਦੇ ਸੰਬੰਧ ਵਿੱਚ ਐਸਪੀ ਡੀ ਬਟਾਲਾ ਰਮਨਿੰਦਰ ਸਿੰਘ ਲੈਫਾਫੀਸਰ ਜਗਜੀਵਨ ਸਿੰਘ ਡੀਐਸਪੀ ਖੁਸ਼ਬੀਰ ਕੌਰ ਤੇ ਐਸਐਚਓ ਫਤਿਹਗੜ ਚੋੜੀਆਂ ਕਿਰਨਦੀਪ ਸਿੰਘ ਪੱਤਰਕਾਰਾਂ ਦੇ ਹੋਏ ਰੂਬਰੂ ਬੜੇ ਵਿਸਤਾਰ ਨਾਲ ਦੱਸਿਆ ਸਾਰੀਆਂ ਗਾਈਡਲਾਈਨਿਜ ਕਿਹਾ ਕਿ ਗੁਨਾਹ ਕਰਕੇ ਦੋਸ਼ੀ ਹੁਣ ਬਚ ਨਹੀਂ ਸਕਣਗੇ ਆਓ ਜਾਨੋ ਦਿਵਯਾ ਪੰਜਾਬ ਨਾਲ ਗਲਬਾਤ ਦੌਰਾਨ ਕੀ ਕਿਹਾ ਇਹਨਾ ਪੁਲਿਸ ਅਫਸਰਾਨੇ ਹਾਂਜੀ ਸਰ ਅੱਜ ਦੀ ਪ੍ਰੈਸ ਕਾਨਫਰੰਸ ਪਰ ਮਾਦੀ ਜਿਵੇਂ ਕਿ ਸਾਰ ਨੂੰ ਪਤਾ ਹੀ ਹੈ ਵੀ ਅੱਜ 1 ਤਰੀਕ ਤੋਂ 1 ਜੁਲਾਈ ਤੋਂ ਜਿਹੜੇ ਨਵੇਂ ਤਿੰਨ ਕਾਨੂੰਨ ਜਿਹੜੇ ਲਾਗੂ ਹੋ ਰਹੇ ਆ ਉਹਦੇ ਵਿੱਚ ਜੋ ਪੁਰਾਣੀ ਆਈਪੀਸੀ ਨੂੰ ਜਿਹੜਾ ਹੈਗਾ ਉਹ ਤੇ ਇੱਕ ਓਵਰ ਕਰਨਗੇ ਤੇ ਨਵੇਂ ਕਾਨੂੰਨਾਂ ਦੇ ਵਿੱਚ ਜਿਹੜਾ ਹੈਗਾ ਕਾਫੀ ਜੋ ਨਵੇਂ ਚੇਂजेस ਆਏ ਆ ਉਹਦੇ ਰਿਗਾਰਡਿੰਗ ਅਸੀਂ ਅੱਜ ਇੱਥੇ ਇੱਕ ਮੀਟਿੰਗ ਰੱਖੀ ਹੈ ਸਾਡੇ ਸਾਰੇ ਜਿਹੜੇ ਆਈਓਸ ਆਏ ਹੈਗੇ ਖਾੜਿਆਂ ਦੇ ਐਸਐਚਓ ਹੈਗੇ ਆ ਔਰ ਸਾਡੇ ਲਾਅ ਆਫਸਰ ਜੋ ਨਵੇਂ ਉਹਨੇ ਉਪਟੋ ਕੇ ਆਏ ਆ ਜਿਹੜੇ ਕਿ ਸਾਡੇ ਅੱਗੇ ਟ੍ਰੇਨਿੰਗ ਵੀ ਦੇ ਰਹੇ ਆ ਸਾਡੇ ਮੁਲਾਜ਼ਮਾਂ ਨੂੰ ਆਯੋਜਨ ਇਹਦੇ ਵਿੱਚ ਬੇਸਿਕਲੀ ਮੋਟਾ-ਮੋਟੀ ਗੱਲ ਇਹ ਹੈ ਵੀ ਜਿਹੜੇ ਨਵੇਂ ਤਿੰਨ ਕਾਨੂੰਨ ਅੱਜ ਤੋਂ ਲਾਗੂ ਹੋ ਜਾਣੇ ਆ ਇਹਦੇ ਵਿੱਚ ਕਾਫੀ ਜਿਹੜੇ ਚੇਂਜਸ ਆਈਆਂ ਉਹ ਕਈ ਜਿਹੜੇ ਕਾਨੂੰਨ ਹੈਗੇ ਆ ਪਬਲਿਕ ਦੇ ਜਿਹੜੇ ਹੈਗੇ ਹੱਕ ਦੇ ਵਿੱਚ ਆਏ ਆ ਔਰ ਜਿਹੜੇ ਐਂਟੀ-ਸੋਸ਼ਲ ਐਲੀਮੈਂਟਸ ਆ ਉਹਨਾਂ ਦੇ ਲਈ ਇਹ ਇਹਦੇ ਵਿੱਚ ਕਾਫੀ ਜਿਹੜੀ ਹੈਗੇ ਸਜ਼ਾ ਦਾ ਜਿਹੜੀ ਹੈਗਾ ਸੀਗਾ ਉਹ ਵਾਧਾ ਕੀਤਾ ਗਿਆ ਹੈ ਉਹਦੇ ਚ ਕਈ ਜਿਹੜੇ ਚੇਂजेस ਆਏ ਉਹ ਪਬਲਿਕ ਨੂੰ ਅਸੀਂ ਜਾਗਰੂਕ ਕਰਨਾ ਚਾਹੁੰਦੇ ਆ ਵੀ ਪਬਲਿਕ ਨੂੰ ਆਪਣੇ ਹੱਕਾਂ ਦਾ ਪਤਾ ਹੋਵੇ ਜਿਵੇਂ ਜ਼ੀਰੋ ਐਫ ਆਈ ਆਰ ਜਿਹੜੀ ਹੈਗੀ ਹੈ ਨਵੀਂ ਆਈਆਈ ਕੋਈ ਵੀ ਦਾ ਆਦਮੀ ਹੈਗਾ ਆਪਣੀ ਆਨਲਾਈਨ ਕੰਪਲੀਟ ਜਾਂ ਰਿਟਰਨ ਕੰਪਲੇਂਟ ਕਿਤੇ ਵੀ ਦੇ ਸਕਦਾ ਜ਼ੀਰੋ ਐਫ ਆਈ ਆਰ ਦਰਜ ਹੁੰਦੀ ਹੈ ਤੇ ਦਿਨ ਦੇ ਵਿੱਚ ਪਲੱਸ ਜਿਹੜਾ ਹੈਗਾ ਕੁਝ ਕਾਨੂੰਨ ਨੇ ਜਿਹੜੇ ਜਿਹਦੇ ਵਿੱਚ ਸਜ਼ਾ ਜਿਹੜੀ ਹੈਗੀ ਉਹ ਵਧਾਈ ਗਈ ਹੈ ਜੋ ਕਿ ਜੋ ਆਪਣਾ ਐਂਟੀ ਸੋਸ਼ਲ ਐਲੀਮੈਂਟਸ ਜੋ ਇਹ ਜਿਹੇ ਹੈਗੇ ਆ ਜਿਦੇ ਵਿੱਚ ਪਹਿਲਾਂ ਸਜ਼ਾ ਘੱਟ ਸੀਗੀ ਤੇ ਜੁਰਮ ਜਿਹੜਾ ਹੈਗਾ ਕਰਨ ਦੇ ਜੋ ਆਦੀ ਸੀਗੇ ਉਹਨਾਂ ਵਾਸਤੇ ਇਹਦੇ ਵਿੱਚ ਜੁਰਮ ਕਈ ਸੈਕਸ਼ਨਾਂ 'ਚ ਵਾਧਾ ਕੀਤਾ ਗਿਆ। ਕਈ ਪਬਲਿਕ ਨੂੰ ਇਹਦੇ ਵਿੱਚ ਰਾਹਤ ਮਿਲੀ ਹੈ ਜਿਵੇਂ ਕਰਾਈਮ ਅਗੇਂਸਟ ਊਮਨ ਐਂਡ ਚਿਲड्रन ਦੇ ਵਿੱਚ ਚੇਂਜਸ ਆਏ ਆ। ਉਹਨਾਂ ਨੂੰ ਇਹਦਾ ਜਿਹੜਾ ਹੈਗਾ ਜਿਆਦਾ ਦਿੱਤੇ ਗਏ ਆ, ਹੱਕ ਜਿਆਦਾ ਦਿੱਤੇ ਗਏ ਆ ਜਾਂ ਉਹਨਾਂ ਨੂੰ ਸੁੱਖ-ਸੋਗ ਦਾ ਇਹਦੇ ਵਾਸਤੇ ਯਕਤੀ ਆ ਅੱਗੇ ਜਿਵੇਂ ਕੰਪਲੀਟਸ ਵਗੈਰਾ ਸੀਗਾ ਵੀ ਕੋਠਾਣੇ ਜਾਣਾ ਜਾਂ ਫਿਰ ਐਫਆਈਆ ਰਿਚਾਰਜ ਹੁੰਦੀ ਉਹਦੇ ਵਿੱਚ ਵੀ ਹੈ ਕੁਝ ਜਿਹੜੇ ਹੈਗੇ ਆ ਇਹਦੇ ਚੇਂਜਸ ਇਹ ਆਏ ਆ ਵੀ ਇਹਨਾਂ ਦੀ ਪ੍ਰੀਮਲੀ ਇਨਕੁਆਰੀ ਜਿਹੜੀ ਹੈਗੀ ਆ ਉਹ ਐਸਐਚ ਨੂੰ ਹੱਕ ਦਿੱਤੇ ਗਏ ਆ ਜੀ ਇਨਕੁਆਰੀ ਕਰਨ ਦੇ ਤਾਂ ਕਿ ਉਹ ਐਫਆਈਆ ਜਿਹੜੀ ਹੈਗੀ ਆ ਬੰਦ ਨਹੀਂ ਹੈ ਉਹ 3 ਸਾਲ ਤੋਂ 7 ਸਾਲ ਦੇ ਵਿੱਚ ਵੀ ਜਿਹੜੇ ਸਜ਼ਾ ਜਿਹੜਾ ਚ ਹੈਗੀ ਹੈ ਸੈਕਸ਼ਨਸ ਦੇ ਵਿੱਚ ਉਹਦੇ ਲਈ ਅੱਜ ਅਸੀਂ ਸਾਡੇ ਲਾਅ ਅਫਸਰ ਆਏ ਨੇ ਜਿਹੜੇ ਕਿ ਸਾਡੇ ਅੱਜ ਇਹਨਾਂ ਨੂੰ ਸਾਰੇ ਸਾਡੇ ਆਈਓਸ ਬਰੀਫ ਕਰਨਗੇ ਜਿਵੇਂ ਵੀ ਜਿਹੜੇ ਜੋ ਇਹਦੇ ਵਿੱਚ ਕਾਨੂੰਨਾਂ 'ਚ ਚੇਂਜ ਹੋਇਆ ਕਿਉਂਕਿ ਇਹਦੇ 'ਚ ਅੱਜ ਤੋਂ ਨਵਾਂ ਬਿਲਕੁਲ ਜਿਹੜਾ ਹੈਗਾ ਸੈਟਅਪ ਸਟਾਰਟ ਹੋਣਾ ਹੈ ਕਿ ਕਾਫੀ ਇਹਦੇ 'ਚ ਲੰਬਾ ਚੌੜਾ ਹੈਗਾ ਜਿਹੜਾ ਕਿ ਇਹਨੂੰ ਅਜੇ ਇੰਪਲੀਮੈਂਟ ਕਰਦੇ ਨੂੰ ਥੋੜਾ ਟਾਈਮ ਲੱਗੇਗਾ ਸਾਰ ਨੂੰ ਸਮਝਣ 'ਚ ਵੀ ਟਾਈਮ ਲੱਗੂਗਾ ਤੇ ਤਾਂ ਅਸੀਂ ਚਾਹੁੰਦੇ ਹਾਂ ਵੀ ਪਬਲਿਕ ਨੂੰ ਵੀ ਇਸ ਚੀਜ਼ ਦਾ ਪਤਾ ਹੋਵੇ ਵੀ ਜਿਹੜੇ ਨਵੇਂ ਤਿੰਨ ਕਾਨੂੰਨ ਆ ਉਹਨਾਂ 'ਚ ਲੋਕਾਂ ਦੇ ਕੀ ਹੱਕ ਨੇ ਨਵੇਂ ਕੀ ਇਦੇ ਵਿੱਚ ਚੇਂजेस ਨੂੰ ਤਾਂ ਕਿ ਸਾਰਿਆਂ ਨੂੰ ਇਸ ਚੀਜ਼ ਬਾਰੇ ਜਿਹੜਾ ਹੈਗਾ ਨੌਲੇਜ ਉਹ ਵੀ ਹੋ ਸਕੇ ਸੋ ਅਸੀਂ ਟਾਈਮਲੀ ਕਲਾਸਿਸ ਵੀ ਸ਼ੁਰੂ ਕਰ ਰਹੇ ਆ ਅੱਗੇ ਵੀ ਚੱਲ ਰਹੀਆਂ ਨੇ ਸਾਡੇ ਜਿਹੜੇ ਮਾਸਟਰ ਟ੍ਰੇਨਰ ਵੀ ਆਏ ਆ ਉਹ ਵੀ ਕਲਾਸਿਸ ਦੇ ਹੈਗੇ ਆ ਥਾਣਿਆਂ ਦੇ ਵਿੱਚ ਜਾ ਕੇ ਲਾਓ ਅਫਸਰ ਜਿਹੜੇ ਹੈਗੇ ਆ ਇਹਦੇ ਬਾਰੇ ਦੱਸਣਗੇ ਆ ਯੂਜ਼ ਨੂੰ ਤੇ ਅਸੀਂ ਅੱਜ ਏਸੀ ਵਾਸਤੇ ਜਿਹੜਾ ਹੈਗਾ ਇਹ ਜਿਹੜਾ ਸਟਾਰਟ ਹੋ ਰਿਹਾ ਉਹਦੇ ਲਈ ਅਸੀਂ ਅੱਜ ਇੱਥੇ ਫਤਿਹਗੜ੍ਹ ਚੋੜੀਆ ਥਾਣੇ ਦੇ ਵਿੱਚ ਇੱਕ ਕਲਾਸ ਰੱਖੀ ਹੈ ਜਿਹੜੇ ਸਾਡੇ ਲੋਕਸਰ ਸਾਰੇ ਨੂੰ ਅੱਜ ਇਹਦੇ ਮੋਟੇ-ਮੋਟੇ ਜੋ ਚੇਂਜਸ ਆ ਗਏ ਉਹਦੇ ਬਾਰੇ ਦੱਸਣਗੇ। ਥੈਂਕ ਯੂ। ਸਿਕਾਲ ਜੀ। ਮੈਂ ਜਗਜੀਤ ਸਿੰਘ ਤੇ ਲੋਕੀ ਸਰ ਬਟਾਲਾ ਤੇ ਜਿਵੇਂ ਕਿ ਐਸਪੀ ਸਾਹਿਬ ਨੇ ਦੱਸਿਆ ਕਿ ਅੱਜ ਤੋਂ ਹੀ ਨਿਊ ਲਾਜ਼ ਜਿਹੜੇ ਉਹ ਇਨਫੋਰਸ ਹੋ ਗਏ ਆ। ਅੱਜ ਤੋਂ ਜੋ ਵੀ ਇੱਕ ਤਰ੍ਹਾਂਾਂ ਪਹਿਲਾਂ ਚੱਲੀਆਂ ਆ ਰਹੀਆਂ ਸੀ ਉਹ ਹੁਣ ਚੇਂਜ ਹੋ ਚੁੱਕੀਆਂ ਆ। ਜਿਵੇਂ ਆਈਪੀਸੀ ਪਹਿਲਾਂ ਚੱਲ ਰਿਹਾ ਸੀ ਉਹਦੀ ਜਗ੍ਹਾ ਭਾਰਤੀ ਨਿਆਂ ਸੰਹਿਤਾ ਆ ਗਿਆ ਹੈ ਤੇ ਕੋਡ ਆਫ ਕ੍ਰਿਮੀਨਲ ਪ੍ਰੋਸੀਜਰ ਨੂੰ ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ ਨੇ ਰਿਪਲੇਸ ਕਰ ਦਿੱਤਾ ਹੈ ਤੇ ਐਵੇਂ ਇੰਡੀਅਨ ਐਵੀਡੈਂਸ ਐਕਟ ਹੁੰਦਾ ਸੀ ਉਹਨੂੰ ਭਾਰਤੀ ਸਾਕਸ਼ੀਆ ਦਿਨੀਅਮ ਦੇ ਵਿੱਚ ਚੇਂਜ ਕਰ ਦਿੱਤਾ ਗਿਆ ਇਹ ਅੱਜ ਤੋਂ ਹੀ ਪ੍ਰੋਵੀਜ਼ਨ ਰਾਤੋਂ ਲਾਗੂ ਹੋ ਚੁੱਕੇ ਹਨ ਜਿਵੇਂ ਕਿ ਆਈਪੀਸੀ ਸੀ ਪਹਿਲਾਂ ਉਹਦੀ ਜਗ੍ਹਾ ਭਾਰਤੀ ਨਿਆਂ ਸੰਹਿਤਾ ਆ ਗਈ ਹੈ ਉਹਦੇ ਵਿੱਚ ਕੁਝ ਕੁ ਚੇਂजेस ਹੋਏ ਆ ਜਿਵੇਂ ਮੌਬਲਿੰਚਿੰਗ ਦੀ ਪ੍ਰਵੀਜ਼ਨ ਪਹਿਲਾਂ ਉਹ ਨਹੀਂ ਸੀਗੀ ਸੁਪਰੀਮ ਕੋਰਟ ਦੀਆਂ ਜੱਜਮੈਂਟਾਂ ਨੇ ਪਹਿਲਾਂ ਇਸ ਪ੍ਰਵੀਜ਼ਨ ਨੂੰ ਇੰਟਰਪ੍ਰੀਟ ਕਰਕੇ ਇੰਟਰਪ੍ਰੀਟ ਕੀਤਾ ਹੋਇਆ ਸੀ ਪਰ ਉਹਦੇ ਵਿੱਚ ਇਹਨਾਂ ਨੇ ਨਾ ਸੈਕਸ਼ਨ ਦੇ ਵਿੱਚ ਕਿਸੇ ਸੈਕਸ਼ਨ ਦੇ ਵਿੱਚ ਅੰਡਰ ਨਹੀਂ ਸੀ ਪਰ ਹੁਣ 103 ਸੈਕਸ਼ਨ ਸਬਸੈਕਸ਼ਨ 2 ਦੇ ਵਿੱਚ ਇਹਦੀ ਇੱਕ ਸਪੈਸੀਫਿਕ ਪ੍ਰਵੀਜ਼ਨ ਬਣਾ ਦਿੱਤੀ ਗਈ ਹੈ ਜਿਹਦੇ ਵਿੱਚ ਦੱਸਿਆ ਹੋਇਆ ਕਿ 5 ਜਾਂ 5 ਤੋਂ ਵੱਧ ਵਿਅਕਤੀ ਅਗਰ ਕਿਸੇ ਵੀ ਵਿਅਕਤੀ ਨੂੰ ਕਿਲ ਕਰ ਦਿੰਦੀ ਆ ਮੌਲਿੰਚਿੰਗ ਦੇ ਤੌਰ ਤੇ ਤੇ ਉਸ ਨੂੰ ਡੈਥ ਪੈਨਲਟੀ ਆ ਲਾਈਫ ਇੰਪ੍ਰਿਜ਼ਨਮੈਂਟ ਦੀ ਵੀ ਸਜ਼ਾ ਦਾ ਭਾਗੀ ਬਣਾਉਂਦੀ ਆ ਸਰ ਐਵੇਂ ਜਿਵੇਂ ਪਰਸਨ ਦੀ ਡੈਫੀਨੇਸ਼ਨ ਨੂੰ ਵੀ ਚੇਂਜ ਕਰ ਦਿੱਤਾ ਆ ਹੁਣ ਪਰਸਨ ਦੀ ਡੈਫੀਨੇਸ਼ਨ ਦੇ ਵਿੱਚ ਟਰਾਂਸ ਜੈਂਡਰਸ ਨੂੰ ਵੀ ਇਨਕਲੂਡ ਕਰ ਦਿੱਤਾ ਗਿਆ ਐਵੇਂ ਜੋ ਨਵੇਂ ਥੋੜੇ ਸੈਕਸ਼ਨ ਬਣਾਏ ਗਏ ਆ ਨਵੀਆਂ ਧਰਾਵਾਂ ਐਡ ਕੀਤੀਆਂ ਗਈਆਂ ਉਹਨਾਂ ਦੇ ਵਿੱਚ ਜਿਵੇਂ ਪਹਿਲੀ ਧਰਾ 111 ਸੈਕਸ਼ਨ ਹੈ ਉਹਦੇ ਵਿੱਚ ਆਰਗੇਨਾਈਜ਼ਡ ਕਰਾਈਮ ਦੀ ਜਿਹੜੀ ਸਜ਼ਾ ਦਾ ਬਣਾਇਆ ਬਣਾਈ ਗਈ ਆ ਪੰਕਜ ਪੰਦੀ ਦਿਵਿਆ ਪੰਜਾਬ ਦੀ ਵੀ ਫਤਿਹਗੜ ਚੁਈਆਂ ਜਿਹੜਾ ਸਿੰਡੀਕੇਟ ਬਣਦੇ ਸੀ ਗਰੁੱਪ ਆਫ ਗੈਂਗਸ ਸੀਗੀਆਂ ਉਹ ਕੋਈ ਵੀ ਅਫੈਂਸ ਕਮਿਟ ਕਰਦੀਆਂ ਸੀ ਤੇ ਉਹਨਾਂ ਨੂੰ ਲਾਈਫ ਇੰਪ੍ਰਿਜ਼ਨਮੈਂਟ ਤੱਕ ਦੀ ਪਨਿਸ਼ਮੈਂਟ ਦੱਸੀ ਗਈ ਆ 112 ਸੈਕਸ਼ਨ ਐਡ ਕੀਤਾ ਉਹ ਪੈਟੀ ਔਰਗੇਨਾਈਜ਼ਡ ਕ੍ਰਾਈਮ ਹੈਗਾ ਜਿੱਮੇ ਛੋਟੀਆਂ ਚੋਰੀਆਂ ਟਕੇਤੀਆਂ ਦੇ ਲਈ ਕੋਈ ਗਰੁੱਪ ਬਣੇ ਹੋਇਆ ਉਹਦੇ ਵਿੱਚ ਵੀ ਸਜ਼ਾ ਦਾ ਪ੍ਰਾਵਧਾਨ ਕੀਤਾ ਗਿਆ ਸੈਕਸ਼ਨ 113 ਬਣਾਇਆ ਹੋਇਆ ਜੀ ਟੈਰਰਿਸਟ ਐਕਟ ਬਣਾਇਆ ਹੋਇਆ ਇਹ ਜੇਕਰ ਕੋਈ ਵੀ ਪਰਸਨ ਕਿਸੇ ਵੀ ਤਰੀਕੇ ਦੇ ਨਾਲ ਇੰਡੀਆ ਦੀ ਸਿਕਿਉਰਿਟੀ ਨੂੰ ਕੋਈ ਹਾਨਮ ਕਰਨ ਦੀ ਕੋਸ਼ਿਸ਼ ਕਰਦਾ ਆ ਸੈਕਸ਼ਨ 113 ਦੇ ਵਿੱਚ ਸਜ਼ਾ ਦਾ ਭਾਗੀ ਹੋਊਗਾ ਤੇ ਇਹਦੇ ਵਿੱਚ ਡੈਥ ਪੈਨਲਟੀ ਦੀ ਵੀ ਪਨਿਸ਼ਮੈਂਟ ਪ੍ਰੋਵਾਈਡ ਕੀਤੀ ਹੋਈ ਆ ਤੇ ਬੀ ਐਨ ਐਸ ਦੇ ਵਿੱਚ ਇੱਕ ਕਮਿਊਨਿਟੀ ਸਰਵਿਸ ਦੀ ਪ੍ਰੋਵੀਜ਼ਨ ਦੱਸੀ ਹੋਈ ਆ ਉਹਦੇ ਵਿੱਚ ਛੋਟੇ ਅਫੈਂਸਸ ਦੇ ਵਿੱਚ ਅਗਰ ਦੋਸ਼ੀ ਜਿਵੇਂ ਕਿ ਮੰਨ ਲਓ ਚੋਰੀ ਦੀ ਚੋਰੀ ਦਾ ਕੇਸ ਹੈ ਉਹਦੇ ਵਿੱਚ 5000 ਦੀ ਪ੍ਰੋਪਰਟੀ ਤੱਕ ਦੀ ਅਗਰ ਉਹਨੇ ਚੋਰੀ ਕੀਤੀ ਆ ਤੇ ਉਹ ਅਗਰ ਐਗਰੀ ਕਰਦਾ ਕਿ ਮੈਂ ਪ੍ਰੋਪਰਟੀ ਵੀ ਵਾਪਸ ਕਰ ਦੂੰਗਾ ਤੇ ਕੰਪਨਸੇਸ਼ਨ ਵੀ ਦਿੰਦਾ ਹੈ ਤਾਂ ਕੋਰਟ ਉਹਨੂੰ ਕਮਿਊਨਿਟੀ ਸਰਵਿਸ ਦੀ ਸਜ਼ਾ ਜਿਹੜੀ ਸੁਣਾ ਸਕਦੀ ਆ ਉਹਦੇ ਵਿੱਚ ਜਿਵੇਂ ਮੰਦਿਰ ਜਾਂ ਹਸਪੀਟਲ ਦੇ ਵਿੱਚ ਜਾ ਕੇ ਦੋਸ਼ੀ ਨੂੰ ਇੱਕ ਮੌਕਾ ਦਿੱਤਾ ਜਾਊਗਾ ਕਿ ਉਹ ਸੁਧਰ ਸਕੇ ਕਿ ਅੱਗੇ ਵਾਸਤੇ ਉਹ ਕੋਈ ਕ੍ਰਾਈਮ ਨਾ ਕਰ ਸਕੇ ਐਵੇਂ ਹੀ ਅਗਲੇ ਐਕਟ ਦੇ ਵੱਲ ਚਲਦੇ ਹਾਂ ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ ਉਹਦੇ ਵਿੱਚ ਬਹੁਤ ਸਾਰੀਆਂ ਪ੍ਰੋਵੀਜ਼ਨਸ ਨੇ ਨਵੀਂ ਥਾਂ ਲਈ ਹੈ ਜਿਵੇਂ ਕਿ ਜੀਓ ਐਫ ਆਈ ਆਰ ਦੀ ਐਸ ਪੀ ਸਾਹਿਬ ਨੇ ਗੱਲ ਕੀਤੀ ਸੀ ਜੀਓ ਐਫ ਆਈ ਆਰ ਦੇ ਵਿੱਚ ਹੁਣ ਕੋਈ ਵੀ ਵਿਅਕਤੀ ਕਿਸੇ ਵੀ ਥਾਣੇ ਦੇ ਵਿੱਚ ਆਪਣੀ ਜੁਰਮ ਦੀ ਸੂਚਨਾ ਜਿਹੜੀ ਉਹ ਦੇ ਸਕਦਾ ਆ ਉਹ ਸਬੰਧਤ ਥਾਣਾ ਜੇ ਥਾਣੇ ਦੇ ਵਿੱਚ ਅਫੈਂਸ ਕਮਿਟ ਹੋਇਆ ਉੱਥੇ ਉਹ ਜਿਹੜੀ ਸੂਚਨਾ ਨੂੰ ਟਰਾਂਸਫਰ ਕਰ ਦਿੱਤਾ ਜਾਊਗਾ ਤੇ ਇੱਕ ਨਵੀਂ ਪ੍ਰੋਵੀਜ਼ਨ ਜੋ ਕਿ ਆਨਲਾਈਨ ਐਫ ਆਈ ਆਰ ਬਾਰੇ ਬਣੀ ਹੈ ਆਨਲਾਈਨ ਐਫ ਆਈ ਆਰ ਦੇ ਵਿੱਚ ਕੋਈ ਵੀ ਵਿਅਕਤੀ ਆਨਲਾਈਨ ਵੀਡੀ ਦੇ ਦੁਆਰਾ ਕਿਸੇ ਜਦ ਫੋਨ ਕਾਲ ਦੇ ਦੁਆਰਾ ਜਾਂ ਫਿਰ WhatsApp ਮੈਸੇਜ ਦੁਆਰਾ ਜਾਂ ਫਿਰ ਕੋਈ ਹੋਰ ਵੀ ਤਰੀਕੇ ਦੇ ਨਾਲ ਜੋ ਕਿ ਇਲੈਕਟ੍ਰੋਨਿਕ ਕਮਿਊਨੀਕੇਸ਼ਨ ਦੇ ਨਾਲ ਜੁੜਿਆ ਹੋਇਆ ਹੈ ਉਸ ਦੇ ਨਾਲ ਆਪਣੀ ਇਨਫਾਰਮੇਸ਼ਨ ਜਿਹੜੀ ਕ੍ਰਾਈਮ ਦੀ ਪੁਲਿਸ ਸਟੇਸ਼ਨ ਨੂੰ ਦੇ ਸਕਦਾ ਹੈ ਪਰ ਇਹਦੀ ਇੱਕ ਕੰਡੀਸ਼ਨ ਦੱਸੀ ਗਈ ਹੈ ਉਹਨੂੰ ਉਸ ਪਰਸਨ ਨੂੰ 3 ਦਿਨ ਦੇ ਵਿੱਚ ਵਿੱਚ ਆ ਕੇ ਪੁਲਿਸ ਸਟੇਸ਼ਨ ਦੇ ਵਿੱਚ ਆਪਣੀ FIR ਤੇ ਸਾਈਨ ਕਰਨੇ ਪੈਣਗੇ ਤਾਂ ਹੀ ਜਿਹੜੀ ਅਗਲੀ ਪੁਲਿਸ ਦੀ ਕਾਰਵਾਈ ਸ਼ੁਰੂ ਹੋਊਗੀ ਤੇ ਇਸੇ ਐਕਟ ਦੇ ਵਿੱਚ ਇੱਕ ਪ੍ਰੋਵੀਜ਼ਨ ਨਵੀਂ ਜੋ ਕਿ ਲੋਕਾਂ ਲਈ ਵੀ ਬਹੁਤ ਲਾਹੇਵੰਦ ਸਿੱਧ ਹੋਊਗੀ ਕਈ ਕੋਈ ਕਿਸੇ ਵੀ ਫੈਂਸਰੀ ਜਦੋਂ ਕੋਈ ਕਿਸੇ ਵੀ ਘਰ ਦੀ ਤਲਾਸ਼ੀ ਹੋਊਗੀ ਹੁਣ ਪੁਲਿਸ ਦੁਆਰਾ ਉਹ ਵੀਡੀਓਗ੍ਰਾਫੀ ਬਣਾਈ ਬਣਾਈ ਜਾਊਗੀ ਕੋਈ ਵੀ ਲਿਸਟ ਤਿਆਰ ਹੁੰਦੀ ਆ ਦੋ ਗਵਾਹਾਂ ਦੇ ਸਾਹਮਣੇ ਉਹ ਜਿਹੜੀ ਤਲਾਸ਼ੀ ਅਭਿਆਨ ਚਲਾਇਆ ਜਾਊਗਾ ਉਹਨਾਂ ਦੇ ਪ੍ਰੈਜ਼ੈਂਸ ਦੇ ਵਿੱਚ ਹੀ ਉਹ ਲਿਸਟਾਂ ਤਿਆਰ ਹੋਣਗੀਆਂ ਤੇ ਉਹਨਾਂ ਦੀ ਵੀਡੀਓ ਬਣਾਈ ਜਾਊਗੀ ਉਸ ਵੀਡੀਓ ਨੂੰ ਉਸੇ ਦਿਨ 24 ਘੰਟੇ ਦੇ ਵਿੱਚ ਵਿੱਚ ਮੈਜਿਸਟ੍ਰੇਟ ਇਲਾਕਾ ਮੈਜਿਸਟ੍ਰੇਟ ਦੇ ਕੋਲ ਪੇਸ਼ ਕੀਤਾ ਜਾਊਗਾ ਇੱਕ ਥਾਣੇ ਦੇ ਵਿੱਚ ਰਿਕਾਰਡ ਰੱਖਿਆ ਜਾਊਗਾ ਤੇ ਤੁਹਾਨੂੰ ਹੋਰ ਮੈਂ ਦੇਖ ਪੰਕਜ ਪਾਂਦੀ ਦਿਵਯਾ ਪੰਜਾਬ ਟੀਵੀ ਫਤਿਹਗੜ ਚੋੜੀਆਂ